ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਨਸ਼ੇ ਦੇ ਮੁੱਦੇ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਲਗਾਤਾਰ ਵਿਰੋਧੀ ਘੇਰਦੇ ਹੋਏ ਨਜ਼ਰ ਆਉਂਦੇ ਨੇ। ਉੱਥੇ ਹੀ ਪੰਜਾਬ ਬੀਜੇਪੀ ਪ੍ਰਧਾਨ ਨੇ ਸੁਨੀਲ ਜਾਖੜ ਵੱਲੋਂ ਮੁੜ ਤੋਂ ਇੱਕ ਪੋਸਟ ਸਾਂਝੀ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਨਸ਼ੇ ਦੇ ਮੁੱਦੇ ਨੂੰ ਲੈ ਕੇ ਘੇਰਿਆ ਗਿਆ। ਉਹਨਾਂ ਕਿਹਾ ਕਿ ਚੌਦਾਂ ਦਿਨਾਂ ਦੇ ਵਿੱਚ ਚੌਦਾਂ ਮੌਤਾਂ ਹੋ ਗਈਆਂ ਨੇ, ਮਾਨ ਸਾਹਿਬ ਥੋੜਾ ਗੰਭੀਰ ਹੋਣਾ ਚਾਹੀਦਾ ਹੈ। ਤੇ ਜਿਹਦੇ ਚੱਲਦੇ ਸਾਡੇ ਪੱਤਰਕਾਰ ਬਿੰਦੂ ਸਿੰਘ ਦੀ ਆਮ ਆਦਮੀ ਪਾਰਟੀ ਦੇ ਬੁਲਾਰੇ ਅਨਿਲ ਗਰਗ ਨਾਲ ਗੱਲਬਾਤ ਹੋਈ ਆ, ਤੁਹਾਨੂੰ ਵੀ ਸੁਣਾਉਂਦੇ ਹਾਂ।
ਸੁਨੀਲ ਜੀ, ਤੁਸੀਂ ਪੜ੍ਹਿਆ ਵੀ ਹੋਣਾ, ਦੇਖਿਆ ਵੀ ਹੋਣਾ ਕਿ ਸੁਨੀਲ ਜਾਖੜ ਹੋਣਾ ਨੇ ਇੱਕ ਬਿਆਨ ਦਿੱਤਾ ਹੈ ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਖਾਸ ਤੌਰ ਤੇ ਉਹਨਾਂ ਨੇ ਉਹਦੇ ਚ ਮੁੱਖ ਰੂਪ ਵਿੱਚ ਸੰਬੋਧਨ ਜਿਹੜਾ ਉਹ ਮੁੱਖ ਮੰਤਰੀ ਸਾਹਿਬ ਨੂੰ ਕੀਤਾ ਤੇ ਉਹਨਾਂ ਨੇ ਕਿਹਾ ਕਿ ਲਗਾਤਾਰ ਚੌਦਾਂ ਪਿਛਲੇ ਦਿਨਾਂ ਦੇ ਵਿੱਚ ਚੌਦਾਂ ਮੌਤਾਂ ਨਸ਼ਿਆਂ ਦੇ ਨਾਲ ਹੋ ਚੁੱਕੀਆਂ ਨੇ, ਜਿਹੜੀਆਂ ਕਿ ਮੰਦਭਾਗੀਆਂ ਘਟਨਾਵਾਂ ਨੇ। ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਸਰਕਾਰ ਜਿਹੜੀ ਹੈ ਜਿਸ ਤਰੀਕੇ ਦੇ ਨਾਲ ਇਹਨਾਂ ਜਿਸ ਤਰ੍ਹਾਂ ਮੌਤਾਂ ਹੋ ਰਹੀਆਂ ਔਰ ਜਿੱਦਾਂ ਪਿਛਲੇ ਵਾਰ ਅਰਦਾਸਾਂ ਕਰਵਾਈਆਂ ਗਈਆਂ ਸੀ ਵਿਦਿਆਰਥੀਆਂ ਨੂੰ ਲੈ ਕੇ, ਐਤਕੀ ਵੀ ਕਿਤੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਕਹਿਰ ਪੈ ਰਿਹਾ ਹੈ, ਕਿਤੇ ਤੁਸੀਂ ਸਿਰਫ ਅਰਦਾਸ ਕਰਕੇ ਨਾ ਆਪਣਾ ਕੰਮ ਜਿਹੜਾ ਸਾਰ ਲਿਓ, ਪੰਜਾਬ ਉਹ ਤਾਂ ਆਪ ਪੰਜਾਬੀ ਖੁਦ ਕਰ ਲੈਣਗੇ, ਪਰ ਜਿੱਥੋਂ ਤੱਕ ਹੋ ਸਕੇ ਤੁਸੀਂ ਇਸ ਨੂੰ ਸਾਰੇ ਚੀਜ਼ਾਂ ਨੂੰ ਠੱਲ ਪਾਉਣ ਲਈ ਕੋਈ ਸਰਕਾਰ ਆਪਣਾ ਕੰਮ ਕਰੇ। ਕੀ ਕਹੋਗੇ ਜੀ?
ਦੇਖੋ ਮੈਡਮ, ਨਸ਼ੇ ਜਿਹੜੇ ਹੈ ਇੱਕ ਗੰਭੀਰ ਮੁੱਦਾ ਆ, ਇਹ ਕੋਈ ਰਾਜਨੀਤਿਕ ਮੁੱਦਾ ਨਹੀਂ ਹੈ, ਪੰਜਾਬ ਦੀ ਜਵਾਨੀ ਦੇ ਨਾਲ, ਪੰਜਾਬ ਦੇ ਭਵਿੱਖ ਨਾਲ ਜੁੜਿਆ ਹੋਇਆ ਮੁੱਦਾ ਹੈ।
ਜੀ।
ਬਟ ਇੱਥੇ ਜਿਹੜਾ ਹੈਗਾ ਸ੍ਰੀ ਸੁਨੀਲ ਜਾਖੜ ਜੀ ਸਿਰਫ ਅਤੇ ਸਿਰਫ ਰਾਜਨੀਤੀ ਕਰਦੇ ਹੋਏ ਨਜ਼ਰ ਆਉਂਦੇ ਆ, ਜਦ ਕਿ ਤੁਸੀਂ ਦੇਖੋ ਕਿ ਮਾਨ ਸਾਹਿਬ ਦੀ ਸਰਕਾਰ ਜਦੋਂ ਤੋਂ ਬਣੀ ਹੈ, ਅਸੀਂ ਲਗਾਤਾਰ ਇਸ ਕੋਸ਼ਿਸ਼ ਦੇ ਵਿੱਚ ਆ ਕਿ ਇਸ ਜਿਹੜੀ ਬਿਮਾਰੀ ਨੂੰ ਜਾਂ ਕਹਿ ਲਈਏ ਇਸ ਅਲਾਮਤ ਨੂੰ ਨੱਥ ਪਾਈ ਜਾ ਸਕੇ।
ਹੂੰ
ਕਾਫੀ ਹੱਦ ਤੱਕ ਕਾਮਯਾਬ ਹੋਏ ਆ, ਹੰਡਰਡ ਪਰਸੈਂਟ ਕਾਮਯਾਬ ਨਹੀਂ ਹੋ ਸਕੇ, ਇਹਦੇ ਵਿੱਚ ਵੀ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ ਹੈ।
ਹੂੰ ਹੂੰ
ਅੱਜ ਵੀ ਤੁਸੀਂ ਦੇਖੋਗੇ ਪੰਜਾਬ ਦੇ ਵਿੱਚ ਲਗਾਤਾਰ ਥਾਂ ਥਾਂ ਦੇ ਉੱਤੇ ਛਾਪੇਮਾਰੀ ਕੀਤੀ ਜਾ ਰਹੀ ਹੈਗੀ ਹੈ, ਠੀਕ ਹੈ ਨਾ, ਕਿਉਂਕਿ ਅਸੀਂ ਸਮਝਦੇ ਹੈਗੇ ਕਿ ਇਹ ਜਿਹੜੇ ਨਸ਼ੇ ਨੇ, ਠੀਕ ਹੈ, ਜਦੋਂ ਇਹ ਨੌਜਵਾਨ ਨੂੰ ਆਪਣੀ ਗ੍ਰਿਫਤ ਦੇ ਵਿੱਚ ਲੈਂਦੇ ਨੇ, ਉਹ ਇਹ ਨਹੀਂ ਦੇਖਦੇ ਕਿ ਇਹ ਕਿਹੜੀ ਕਮਿਊਨਿਟੀ ਦਾ ਹੈਗਾ, ਕਿੱਥੋਂ ਦਾ ਰਹਿਣ ਵਾਲਾ ਹੈਗਾ, ਕਿਹੜੇ ਧਰਮ ਦਾ ਹੈਗਾ, ਕਿਹੜੀ ਪਾਰਟੀ ਦਾ ਹੈਗਾ, ਉਸ ਦੇ ਵਿੱਚ ਸਾਰੇ ਨੌਜਵਾਨ ਹੁੰਦੇ ਆ।
ਜੀ।
ਤੇ ਇੱਥੇ ਜਾਖੜ ਸਾਹਿਬ ਸਿਰਫ ਤੇ ਸਿਰਫ ਰਾਜਨੀਤੀ ਕਰਦੇ ਹੋਏ ਨਜ਼ਰ ਆਉਂਦੇ ਆ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵਾਂ, ਪਿਛਲੇ ਦਿਨ ਅਸੀਂ ਦੇਖਿਆ ਗੁਜਰਾਤ ਦੇ ਵਿੱਚ ਦੇਖਿਆ, ਮਹਾਰਾਸ਼ਟਰ ਦੇ ਵਿੱਚ ਦੇਖਿਆ, ਵੱਡੀ ਗਿਣਤੀ ਦੇ ਵਿੱਚ ਉੱਥੇ ਨਸ਼ਾ ਜਿਹੜਾ ਬਰਾਮਦ ਹੋਇਆ, ਔਰ ਇੱਥੇ ਉਹਨਾਂ ਦੀਆਂ ਸਰਕਾਰਾਂ ਨੇ ਇਉਂ ਲੱਗ ਰਿਹਾ ਵੀ ਜਿਵੇਂ ਉਹਨਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਪੰਜਾਬ ਵੱਲ ਨਸ਼ਿਆਂ ਦੀ ਜਿਹੜੀ ਸਪਲਾਈ ਉਹ ਧੱਕਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ, ਔਰ ਉਧਰੋਂ ਦੂਜੇ ਜਾਖੜ ਸਾਹਿਬ ਜਿਹੜੇ ਆ ਉਹ ਪੰਜਾਬ ਸਰਕਾਰ ਨੂੰ ਬਦਨਾਮ ਕਰ ਰਹੇ ਆ।
ਹੂੰ
ਮੇਰਾ ਇੱਕ ਹੋਰ ਸਵਾਲ ਹੈਗਾ, ਮਤਲਬ ਅੱਜ ਜਿਹੜੇ ਨਸ਼ੇ ਹੈ ਇਹ ਇੰਟਰਨੈਸ਼ਨਲ ਪ੍ਰੋਬਲਮ ਹੈਗੀ ਹੈ, ਔਰ ਜਿਹੜਾ ਇੰਟਰਨੈਸ਼ਨਲ ਬਾਰਡਰ ਹੈਗਾ ਉਹ ਤੇ ਕੇਂਦਰੀ ਸੁਰੱਖਿਆ ਫੋਰਸਾਂ ਦੇ ਹੱਥਾਂ ਦੇ ਵਿੱਚ ਹੈਗਾ, ਔਰ ਪੰਜਾਬ ਦਾ ਪੰਜਾਹ ਕਿਲੋਮੀਟਰ ਦਾ ਜਿਹੜਾ ਦਾਇਰਾ ਹੈਗਾ ਉਹ ਬੀ ਐਸ ਐਫ ਦੇ ਅੰਡਰ ਆਉਂਦਾ, ਔਰ ਬੀ ਐਸ ਐਫ ਡਾਇਰੈਕਟਲੀ ਗ੍ਰਹਿ ਮੰਤਰਾਲੇ ਦੇ ਅੰਡਰ ਆਉਂਦੀ ਹੈ।
ਹੂੰ ਹੂੰ ਹੂੰ
ਸੋ ਇਹ ਆਪਣੀ ਜ਼ਿੰਮੇਵਾਰੀ ਤੋਂ ਕਿਵੇਂ ਭੱਜ ਸਕਦੇ ਆ? ਮੇਰਾ ਕਹਿਣ ਦਾ ਮਤਲਬ ਇੰਨਾ ਕੁ ਹੈਗਾ, ਇਸ ਮੁਕਾਮ ਦੇ ਉੱਤੇ ਜਿਹੜਾ ਕਿ ਸਾਰਿਆਂ ਨੂੰ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਜਿਹੜਾ ਹੈਗਾ ਉਹ ਪੰਜਾਬ ਸਰਕਾਰ ਦਾ ਸਾਥ ਦੇਣਾ ਚਾਹੀਦਾ, ਲੋਕਾਂ ਦਾ ਸਾਥ ਦੇਣਾ ਚਾਹੀਦਾ। ਜਦੋਂ ਤੱਕ ਅਸੀਂ ਸਾਰੇ ਨਹੀਂ ਮਿਲਦੇ, ਔਰ ਜਦੋਂ ਅਸੀਂ ਸਾਰੇ ਮਿਲ ਕੇ ਇਸ ਦੇ ਉੱਤੇ ਯਾਨੀ ਕਿ ਕੋਸ਼ਿਸ਼ ਕਰਾਂਗੇ, ਉਹਦੇ ਨਤੀਜੇ ਬਿਹਤਰ ਹੋਣਗੇ।
ਪਰ ਨੀਲ ਜੀ, ਜਿੱਥੋਂ ਤੱਕ ਆਪਾਂ ਗੱਲ ਕਰੀਏ, ਜਿੱਥੇ ਮੈਂਸ਼ਨ ਵੀ ਕੀਤਾ ਗਿਆ ਜਾਂ ਇੱਕ ਗੱਲ ਜੇ ਸਾਹਮਣੇ ਆਂਦੀ ਹੈ, ਕਿਉਂਕਿ ਆਪਾਂ ਦੇਖਿਆ ਕਿਸ ਤਰੀਕੇ ਦੇ ਨਾਲ ਨਸ਼ੇ ਨਾਲ ਇੰਨਾ ਪ੍ਰਭਾਵ ਪਿਛਲੇ ਦਿਨੀ ਪਿਛਲੀਆਂ ਜਿਹੜੇ ਬੀਤੇ ਸਮਿਆਂ ਵਿੱਚ ਦੇਖਿਆ ਕਿਵੇਂ ਰੂੜੀਆਂ ਤੇ ਰੁਲਦੇ ਹੋਏ ਜਿਹੜੇ ਹੈਗੇ ਹੈ ਨਸ਼ੇ ਕਰਕੇ ਮੌਤਾਂ ਦੇ ਮੂੰਹ ਵਿੱਚ ਜਾਂਦੇ ਨੌਜਵਾਨ, ਮਾਵਾਂ ਦੀਆਂ ਕੁੱਖਾਂ ਜਿਹੜੀਆਂ ਨੇ ਕੁਰਲਾਉਂਦੀਆਂ ਦਿਖਾਈ ਦਿੱਤੀਆਂ। ਪਰ ਬਾਵਜੂਦ ਉਸ ਦੇ ਤੁਸੀਂ ਦੇਖਿਆ ਹੋਣਾ ਕਿ ਉਹਦੇ ਬਾਅਦ ਖਾਸ ਤੌਰ ਤੇ ਤੁਹਾਡੀ ਸਰਕਾਰ ਨੇ ਵੀ ਕਿਹਾ ਸੀ ਕਿ ਨਸ਼ੇ ਜਿਹੜੇ ਅਸੀਂ ਇਹਨਾਂ ਤੇ ਕਾਬੂ ਪਾਵਾਂਗੇ। ਇੱਕ ਹਮੇਸ਼ਾ ਮੁੱਦਾ ਬਣਿਆ ਰਿਹਾ, ਨੋ ਡਾਊਟ ਕਿ ਇਹ ਐਸਾ ਪਹਿਲੇ ਤੋਂ ਫੈਲੀ ਹੋਈ ਬਿਮਾਰੀ ਹੈ, ਪਰ ਫਿਰ ਵੀ ਤੇਰਾਂ ਤੇਰਾਂ ਚੌਦਾਂ ਚੌਦਾਂ ਜਿਹੜੇ ਹੁਣ ਮੌਤਾਂ ਹੋਈਆਂ ਜਾਂ ਜਿਹੜੀ ਇਸ ਤਰੀਕੇ ਦੀਆਂ ਹਾਦਸੇ ਹੋ ਰਹੇ ਆ, ਉਹਨੂੰ ਠੱਲ ਪਾਉਣ ਲਈ ਹੈ, ਉਹਦੇ ਲਈ ਕੁਝ ਕਦਮ ਉਠਾ ਰਹੀ ਹੈ ਸਰਕਾਰ?
ਦੇਖੋ, ਬਿਲਕੁਲ ਜਦੋਂ ਕੋਈ ਮੌਤ ਹੁੰਦੀ ਹੈ, ਨੌਜਵਾਨ ਬੱਚਾ ਸਾਡਾ ਨਸ਼ਿਆਂ ਦੀ ਗ੍ਰਿਫਤ ਦੇ ਵਿੱਚ ਚਲਾ ਜਾਂਦਾ, ਉਹਦਾ ਜਿਹੜਾ ਹੈਗਾ ਦਰਦ ਤੇ ਹੁੰਦਾ ਹੀ ਹੈ, ਉਹ ਸਾਰਿਆਂ ਨੂੰ ਦਰਦ ਹੁੰਦਾ ਆ। ਤੁਸੀਂ ਵੀ ਗੱਲ ਬਿਲਕੁਲ ਠੀਕ ਆਖੀ, ਜਾਖੜ ਸਾਹਿਬ ਇਹ ਭੁੱਲ ਜਾਂਦੇ ਆ ਕਿ ਜਦੋਂ ਪੰਜਾਬ ਦੇ ਵਿੱਚ ਨਸ਼ਿਆਂ ਦੀ ਹਨੇਰੀ ਵਹੀ ਜਾਂ ਪੰਜਾਬ ਦੇ ਵਿੱਚ ਨਸ਼ਾਖੋਰੀ ਸ਼ੁਰੂ ਹੋਈ, ਉਦੋਂ ਇਹਨਾਂ ਦੀ ਵੀ ਸਰਕਾਰ ਸੀ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਭਾਲੀ ਭਾਈਵਾਲੀ ਦੇ ਨਾਲ।
ਹੂੰ ਹੂੰ
ਅਸੀਂ ਮਾਨ ਸਾਹਿਬ ਦੀ ਸਰਕਾਰ ਨੇ ਤਾਂ ਲਗਾਤਾਰ ਕੋਸ਼ਿਸ਼ ਕੀਤੀ ਕਿ ਅਸੀਂ ਇਹ ਵੀ ਸਮਝਦੇ ਜਿਹੜੀ ਬੇਰੁਜ਼ਗਾਰੀ ਹੈ ਬਹੁਤ ਵੱਡਾ ਮੁੱਦਾ ਹੈਗਾ ਜਿਹੜੇ ਕਿ ਨੌਜਵਾਨਾਂ ਨੂੰ ਨਸ਼ਿਆਂ ਵੱਲ ਧੱਕਦਾ ਹੈਗਾ। ਇਸੇ ਕਰਕੇ ਤੁਸੀਂ ਦੇਖੋਗੇ ਤਰਤਾਲੀ ਹਜ਼ਾਰ ਨੌਜਵਾਨਾਂ ਨੂੰ ਅਸੀਂ ਪਹਿਲੇ ਸਵਾ ਦੋ ਸਾਲ ਦੇ ਵਿੱਚ ਜਿਹੜੀ ਸਰਕਾਰੀ ਨੌਕਰੀ ਦੇ ਚੁੱਕੇ ਹਾਂ।
ਜੀ।
ਅਸੀਂ ਇੰਡਸਟਰੀ ਇੱਥੇ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਇੱਥੇ ਜੇ ਇਨਵੈਸਟਮੈਂਟ ਆਏਗੀ, ਇੰਡਸਟਰੀ ਆਏਗੀ ਤਾਂ ਨਵੇਂ ਪਲਾਂਟਸ ਲੱਗਣਗੇ, ਉੱਥੇ ਰੁਜ਼ਗਾਰ ਪੈਦਾ ਹੋਏਗਾ।
ਹੂੰ ਹੂੰ
ਹੁਣ ਤੱਕ ਤਕਰੀਬਨ ਸੱਤਰ ਹਜ਼ਾਰ ਕਰੋੜ ਰੁਪਏ ਦਾ ਜਿਹੜੀ ਇਨਵੈਸਟਮੈਂਟ ਆ ਉਹ ਪੰਜਾਬ ਦੇ ਵਿੱਚ ਆਈ ਹੈ, ਉਹਨਾਂ ਚੋਂ ਕੁਝ ਚੀਜ਼ਾਂ ਬਣਨੀਆਂ ਸ਼ੁਰੂ ਵੀ ਹੋ ਗਈਆਂ ਨੇ, ਜਿਸ ਤੋਂ ਕਿ ਉਮੀਦ ਹੈ ਕਿ ਤਿੰਨ ਲੱਖ ਦੇ ਆਸ-ਪਾਸ ਨੌਜਵਾਨਾਂ ਨੂੰ ਜਿਹੜਾ ਉਹ ਰੁਜ਼ਗਾਰ ਮਿਲੇਗਾ।
ਹੂੰ
ਔਰ ਦੂਸਰਾ ਪੱਖ ਹੁੰਦਾ ਹੈਗਾ ਕਿ ਨੈਚੁਰਲ ਜਿਹੜੀ ਸੌਦਾਗਰ ਹੈਗੀ ਹੈ ਨਸ਼ੇ ਦੇ, ਠੀਕ ਹੈ ਨਾ, ਉਹਨਾਂ ਨੂੰ ਨੱਥ ਪਾਈ ਜਾਵੇ।
ਹੂੰ
ਅਸੀਂ ਪਿਛਲੇ ਦੋ ਸਾਲਾਂ ਦੇ ਵਿੱਚ ਬੱਤੀ ਹਜ਼ਾਰ ਤੋਂ ਵੱਧ ਜਿਹੜੇ ਡਰੱਗ ਤਸਕਰ ਹੈਗੇ ਸੀ, ਬਿਨਾਂ ਕਿਸੇ ਭੇਦਭਾਵ ਤੋਂ ਕੋਈ ਵੀ ਸੀ ਉਹ, ਉਹਨੂੰ ਫੜ ਕੇ ਅੰਦਰ ਡੱਕਿਆ ਹੈਗਾ। ਚੌਵੀ ਹਜ਼ਾਰ ਤੋਂ ਵੱਧ ਐਫ ਆਈ ਆਰ ਹੈਗੀਆਂ। ਇੱਕ ਸਾਰਿਆਂ ਤੋਂ ਵੱਡੀ ਚੀਜ਼ ਤੁਸੀਂ ਨਜ਼ਰ ਦੇਖੋਗੇ ਕਿ ਨੀਅਤ ਅਤੇ ਨੀਤੀ, ਆਮ ਆਦਮੀ ਪਾਰਟੀ ਦੀ ਨੀਅਤ ਅਤੇ ਨੀਤੀ ਬੜੀ ਸਪਸ਼ਟ ਹੈ।
ਜੀ।
ਸਾਡਾ ਕਿਸੇ ਲੀਡਰ ਜਾਂ ਕਿਸੇ ਮੰਤਰੀ ਜਾਂ ਕਿਸੇ ਐਮ ਐਲ ਏ ਦਾ ਨਾਂ ਨਸ਼ਿਆਂ ਦੀ ਪੁਸ਼ਤ ਪਨਾਹੀ ਦੇ ਵਿੱਚ ਨਹੀਂ ਆਉਂਦਾ ਹੈਗਾ, ਜਿੱਦਾਂ ਕਿ ਪਹਿਲੀਆਂ ਪੁਰਾਣੀਆਂ ਸਰਕਾਰਾਂ ਦੇ ਵਿੱਚ ਜਿਹੜਾ ਹੈਗਾ ਉਹ ਹੁੰਦਾ ਰਿਹਾ।
ਜੀ ਜੀ।
ਸੋ ਸਾਡੀ ਨੀਤੀ ਸਪਸ਼ਟ ਹੈ, ਸਾਡੀ ਨੀਅਤ ਸਪਸ਼ਟ ਹੈ। ਹਾਂ, ਸਾਨੂੰ ਉਨੀ ਕਾਮਯਾਬੀ ਨਹੀਂ ਮਿਲੀ ਜਿੰਨੀ ਅਸੀਂ ਉਮੀਦ ਕਰਦੇ ਸੀ ਜਾਂ ਜਿੰਨੀ ਲੋਕੀ ਸਾਡੇ ਤੋਂ ਐਕਸਪੈਕਟ ਕਰਦੇ ਸੀ, ਪਰ ਸਾਨੂੰ ਪੂਰੀ ਉਮੀਦ ਹੈਗੀ ਹੈ। ਹਾਲਾਂਕਿ ਇੰਟਰਨੈਸ਼ਨਲ ਪ੍ਰੋਬਲਮ ਹੈਗੀ ਹੈ ਔਰ ਨੈਚੁਰਲੀ ਇਹਦੀ ਰਿਸਪੌਂਸਿਬਿਲਟੀ ਕੇਂਦਰ ਸਰਕਾਰ ਦੀ ਵੀ ਹੈਗੀ ਹੈ, ਪੰਜਾਬ ਸਰਕਾਰ ਦੀ ਵੀ ਹੈਗੀ ਹੈ। ਜਦੋਂ ਸਾਰੇ ਜਣੇ ਮਿਲ ਕੇ ਇਸ ਦੇ ਉੱਤੇ ਕੰਮ ਕਰਨਗੇ, ਇਹਨਾਂ ਦੇ ਉੱਤੇ ਕਾਬੂ ਪਾਇਆ ਜਾ ਸਕਦਾ।
ਜੀ, ਬਹੁਤ ਬਹੁਤ ਧੰਨਵਾਦ ਨੀਲ ਜੀ ਤੁਹਾਡਾ।
ਸੋ ਜਿੱਦਾਂ ਕਿ ਨੀਲ ਗਰਗ ਵੱਲੋਂ ਕਿਹਾ ਗਿਆ ਕਿ ਸਿਰਫ ਸੁਨੀਲ ਜਾਖੜ ਇਸ ਮੁੱਦੇ ਨੂੰ ਲੈ ਕੇ ਰਾਜਨੀਤੀ ਕਰਦੇ ਹੋਏ ਨਜ਼ਰ ਆ ਰਹੇ ਨੇ, ਆਪਾਂ ਨੂੰ ਇਕਜੁੱਟਤਾ ਹੋਣ ਦੀ ਲੋੜ ਆ ਨਸ਼ੇ ਦੇ ਮੁੱਦੇ ਨੂੰ ਖਾਤਮਾ ਕਰਨ ਦੇ ਲਈ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।